ਪਿਆਰੇ ਜੀ, ਜਿੱਥੇ ਵਾਸਾ ਸਾਧੂਆਂ ਦਾ, ਵਾ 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 ਵਾ, ਜਿੱਥੇ ਵਾਸਾ ਸਾਧੂਆਂ ਦਾ ਜੀ, ਜਿੱਥੇ ਵਾਸਾ, ਸਾਰੇ ਬੋਲੋ ਜੀ, ਜਿੱਥੇ ਵਾਸਾ, ਜਿੱਥੇ ਵਾਸਾ ਸਾਧੂਆਂ ਦਾ, ਜਿੱਥੇ ਵਾਸਾ ਸਾਧੂਆਂ ਦਾ, ਜਿੱਥੇ ਵਾਸਾ, ਜਿੱਥੇ ਵਾਸਾ, ਜਿੱਥੇ ਵਾਸਾ ਸਾਧੂਆਂ ਦਾ, ਜਿੱਥੇ ਵਾਸਾ ਸਾਧੂਆਂ ਦਾ। ਅਠਾਹਟ ਤੀਰਥ ਨਿਵਾਸ ਓਥੇ ਕਰਦੇ ਨੇ, ਜਿੱਥੇ ਵਾਸਾ ਸਾਧੂਆਂ ਦਾ। ਅਠਾਹਟ ਤੀਰਥ ਨਿਵਾਸ ਓਥੇ ਕਰਦੇ ਨੇ, ਜਿੱਥੇ ਵਾਸਾ ਸਾਧੂਆਂ ਦਾ। ਅਠਾਹਟ ਤੀਰਥ ਨਿਵਾਸ ਓਥੇ, ਜਿੱਥੇ ਵਾਸਾ, ਅਠਾਹਟ ਤੀਰਥ ਨਿਵਾਸ ਓਥੇ ਕਰਦੇ ਨੇ, ਅਠਾਹਟ ਤੀਰਥ ਨਿਵਾਸ ਓਥੇ ਕਰਦੇ, ਜਿੱਥੇ ਵਾਸਾ ਸਾਧੂਆਂ ਦਾ। ਤੀਰਥ ਨਿਵਾਸ ਓਥੇ ਕਰਦੇ ਨੇ, ਜਿੱਥੇ ਵਾਸਾ ਸਾਧੂਆਂ ਦਾ। ਤੀਰਥ ਨਿਵਾਸ ਜਿੱਥੇ ਵਾਸਾ ਸਾਧੂਆਂ ਦਾ, ਜਿੱਥੇ ਵਾਸਾ ਸਾਧੂਆਂ ਦਾ, ਜਿੱਥੇ ਵਾਸਾ ਸਾਧੂਆਂ, ਜੀ ਜਿੱਥੇ ਵਾਸਾ ਸਾਧੂਆਂ ਦਾ, ਜਿੱਥੇ ਵਾਸਾ ਸਾਧੂਆਂ ਦਾ। ਜਿੱਥੇ ਵਾਸਾ ਸਾਧੂਆਂ ਦਾ, ਜਿੱਥੇ ਵਾਸਾ ਸਾਧੂਆਂ ਦਾ। ਅਠਾਹਟ ਤੀਰਥ ਨਿਵਾਸ ਓਥੇ ਕਰਦੇ ਨੇ, ਜਿੱਥੇ ਵਾਸਾ ਸਾਧੂਆਂ ਦਾ। ਅਠਾਹਟ ਤੀਰਥ ਨਿਵਾਸ ਓਥੇ ਕਰਦੇ ਨੇ, ਜਿੱਥੇ ਵਾਸਾ ਸਾਧੂਆਂ ਦਾ। ਦੀ ਨਿਵਾਸ ਓਥੇ ਕਰਦੇ ਨੇ। ਜਿੱਥੇ ਵਾਸਾ ਅੱਠ ਸੱਠ ਤੀਰਥ ਜਹ ਸਾਧ ਪਗ ਧਰੈ, ਤਹ ਬੈਕੁੰਠ ਜਹ ਨਾਮ ਉਚਰੈ। ਗੰਗਾ ਦੇ ਤੀਰਥ ਕੋਲ ਸਾਖੀ ਪ੍ਰਮਾਣ ਦੇ ਵਿੱਚ ਇੱਕ ਮਹਾਤਮਾ ਸਾਧੂ ਦੀ ਸਾਖੀ ਆਉਂਦੀ ਹੈ। ਕਹਿੰਦੇ ਕੋਈ ਗੰਗਾ ਤੇ ਇਸ਼ਨਾਨ ਕਰਨ ਗਿਆ, ਰਸਤੇ ਵਿੱਚ ਇੱਕ ਮਹਾਤਮਾ ਸਾਧੂ ਕਹਿ ਲੋ, ਰਿਸ਼ੀ ਕਹਿ ਲੋ, ਤਪੱਸਿਆ ਕਰ ਰਿਹਾ, ਆਪਣੇ ਆਸ਼ਰਮ ਦੇ ਵਿੱਚ ਬੈਠਾ। ਤੇ ਇੱਕ ਪ੍ਰੇਮੀ ਗਿਆ, ਇਸ਼ਨਾਨ ਕਰਕੇ ਵਾਪਸ ਮੁੜਿਆ ਤੇ ਉਹਨੂੰ ਪਾਣੀ ਦੀ ਪਿਆਸ ਲੱਗੀ ਤੇ ਉਹ ਸਾਧੂ ਦੇ ਡੇਰੇ ਵਿੱਚ ਆ ਗਿਆ, ਜਿੱਥੇ ਉਹ ਮਹਾਤਮਾ ਬੈਠਾ ਤਪ ਕਰ ਰਿਹਾ ਸੀ। ਤੇ ਉਹ ਜਦੋਂ ਉਹਦੇ ਕੋਲ ਆਇਆ, ਆ ਕੇ ਉਹਨੇ ਬੇਨਤੀ ਕੀਤੀ, ਮਹਾਤਮਾ ਜੀ ਮੈਨੂੰ ਜਲ ਛਕਾ ਦਿਓ। ਤੇ ਉਹਨੇ ਜਲ ਛਕਾਇਆ। ਕਹਿੰਦੇ ਤੁਹਾਡੇ ਤੇ ਬੜੇ ਵੱਡੇ ਭਾਗ ਨੇ, ਤੁਸੀਂ ਤੇ ਗੰਗਾ ਦੇ ਕੋਲ ਬੈਠੇ ਹੋ, ਤੁਸੀਂ ਤੇ ਰੋਜ਼ ਇਸ਼ਨਾਨ ਕਰਨ ਜਾਂਦੇ ਹੋਵੋਗੇ। ਉਹ ਮਹਾਤਮਾ ਕਹਿੰਦਾ ਵੀ ਮੈਨੂੰ ਨਹੀਂ ਪਤਾ ਵੀ ਗੰਗਾ ਕਿੱਥੇ ਵਗਦੀ ਹੈ। ਉਹ ਪ੍ਰੇਮੀ ਕਹਿੰਦਾ ਤੁਸੀਂ ਐਨੀ ਤਪੱਸਿਆ ਕਰਦੇ ਹੋ, ਜੰਗਲ ਵਿੱਚ ਝੁੱਗੀ ਪਾਈ ਬੈਠੇ ਹੋ, ਕਦੇ ਬਾਹਰ ਨਹੀਂ ਨਿਕਲੇ? ਤੁਸੀਂ ਕਦੇ ਬਾਹਰ ਇਸ਼ਨਾਨ ਕਰਨ ਨਹੀਂ ਗਏ? ਕਹਿੰਦੇ ਨਹੀਂ, ਮੈਂ ਨਹੀਂ ਕਦੇ ਗੰਗਾ ਤੇ ਗਿਆ, ਮੇਰੀ ਤੇ ਪ੍ਰਮਾਤਮਾ ਦੇ ਨਾਲ ਲਿਵ ਲੱਗੀ ਹੈ, ਮੈਂ ਤੇ ਬਸ ਉਸ ਅਕਾਲ ਪੁਰਖ ਦੇ ਸਿਮਰਨ ਦੇ ਵਿੱਚ ਜੁੜਿਆ ਹੋਇਆ, ਮੈਨੂੰ ਨਹੀਂ ਪਤਾ ਵੀ ਗੰਗਾ ਦਾ ਤੀਰਥ ਕਿੱਥੇ ਹੈ ਕਿੱਥੇ ਨਹੀਂ। ਆਖੋ ਸਤਨਾਮ ਸ਼੍ਰੀ। ਤੇ ਉਹ ਪ੍ਰੇਮੀ ਕਹਿੰਦਾ ਬਾਈ ਬੜਾ ਮਾੜਾ ਕੰਮ ਹੈ, ਤੂੰ ਤਾਂ ਸਾਧੂ ਹੋ ਕੇ ਵੀ ਗੰਗਾ ਤੇ ਇਸ਼ਨਾਨ ਕਰਨ ਨਹੀਂ ਗਿਆ। ਤੇ ਸਤਿਗੁਰੂ ਸੱਚੇ ਪਾਤਸ਼ਾਹ ਕਥਨ ਕਰਦੇ ਨੇ, ਤੀਰਥ ਨਹਾਵਣ ਜਾਓ ਤੀਰਥ ਨਾਮ ਹੈ। ਜੇ ਤੀਰਥਾਂ ਤੇ ਜਾਣਾ ਹੈ, ਤੀਰਥਾਂ ਤੇ ਇਸ਼ਨਾਨ ਕਰਨਾ ਹੈ, ਤਾਂ ਉਥੋਂ ਨਾਮ ਦੀ ਦਾਤ ਲੈ ਕੇ ਆਓ, ਉਥੋਂ ਸਿਮਰਨ ਲੈ ਕੇ ਆਓ, ਉਥੋਂ ਗੁਰੂ ਦੀ ਸਿੱਖਿਆ ਲੈ ਕੇ ਆਓ, ਜਿਸ ਦੇ ਨਾਲ ਸਾਡਾ ਜੀਵਨ ਬਦਲ ਜੇ। ਤੇ ਗੁਰਬਾਣੀ ਇਹ ਵੀ ਆਖਦੀ ਹੈ, ਅੱਠ ਸੱਠ ਤੀਰਥ ਜਹ ਸਾਧ ਭਗਤ ਧਰੈ, ਤਹ ਬੈਕੁੰਠ ਜਹ ਨਾਮ ਉਚਰੈ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਬਾਣੀ ਪੜ੍ਹਨ ਵਾਲਾ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਸਿਮਰਨ ਕਰਨ ਵਾਲਾ, ਬੰਦਗੀ ਕਰਨ ਵਾਲਾ ਮਹਾਤਮਾ ਸਾਧੂ ਜਿੱਥੇ ਚਰਨ ਪਾ ਜਾਵੇ ਉੱਥੇ ਅਠਾਹਠ ਤੀਰਥਾਂ ਦਾ ਵਾਸਾ ਹੋ ਜਾਂਦਾ। ਉੱਥੇ ਅਠਾਹਠ ਤੀਰਥ ਵਸਦੇ ਨੇ। ਜਪ ਤਪ ਸੰਜਮ ਤੀਰਥ ਉਹਨਾਂ ਯੁੱਗਾਂ ਕਾ ਧਰਮ ਹੈ। ਕਲ ਮਹਿ ਕੀਰਤ ਕੇਵਲ ਹਰ ਨਾਮਾ। ਕਹਿੰਦੇ ਪਹਿਲੇ ਯੁੱਗਾਂ ਦਾ ਧਰਮ ਸੀ ਤੀਰਥ ਕਰਨੇ, ਦਾਨ ਪੁੰਨ ਕਰਨੇ, ਪਰ ਕਲਯੁਗ ਦੇ ਵਿੱਚ ਸਭ ਤੋਂ ਉੱਤਮ ਹੈ ਕਲ ਮੈਂ ਇਹੋ ਪੁੰਨ ਗੁਣ ਗੋਬਿੰਦ ਗਾਹੇ। ਜਿਹੜਾ ਕਲਯੁਗ ਹੈ ਨਾ, ਇਹਦੇ ਵਿੱਚ ਸਭ ਤੋਂ ਉੱਤਮ ਹੈ ਪਰਮੇਸ਼ਰ ਵਾਹਿਗੁਰੂ ਦਾ ਸਿਮਰਨ ਕਰਨਾ, ਨਾਮ ਜਪਣਾ, ਨਾਮ ਜਪਣਾ, ਸਿਮਰਨ ਕਰਨਾ, ਸੇਵਾ ਕਰਨੀ। ਧੰਨ ਬਾਬਾ ਜੰਗੀਰ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਇਸ ਅਸਥਾਨ ਤੇ ਚਰਨ ਪਾ ਕੇ ਇਸ ਅਸਥਾਨ ਨੂੰ ਜਪ ਤਪ, ਕਿੰਨੇ ਜਪ ਤਪ ਹੋਏ, ਤਪ ਅਸਥਾਨ ਬਣਾ ਦਿੱਤਾ। ਤੇ ਇਤਨਾ ਸੋਹਣਾ ਇਸ ਅਸਥਾਨ ਤੇ ਸੱਚਖੰਡ ਬਣਿਆ, ਕਿਤਨੇ ਜਪ ਤਪ ਸਮਾਗਮ ਚੱਲ ਰਹੇ ਨੇ। ਤਹ ਬੈਕੁੰਠ ਜਹ ਨਾਮ ਉਚਰੈ, ਅੱਠ ਸੱਠ ਤੀਰਥ ਜਹ ਸਾਧ ਪਗ ਧਰੈ। ਸਿਮਰਨ ਕਰਨ ਵਾਲਾ, ਬੰਦਗੀ ਕਰਨ ਵਾਲਾ ਚਰਨ ਪਾ ਦੇਵੇ ਤੇ ਠਾਠ ਤੀਰਥਾਂ ਦਾ ਵਾਸਾ ਹੋ ਜਾਂਦਾ ਹੈ। ਇਹ ਗੁਰਬਾਣੀ ਕਹਿੰਦੀ ਹੈ। ਤੇ ਜੇ ਉੱਥੇ ਬੈਠ ਕੇ ਸਿਮਰਨ ਕਰਿਆ ਜਾਵੇ ਕਿਤਨੇ ਸਮੇਂ ਤੋਂ ਲੈ ਕੇ ਬਾਬਾ ਜੀ ਨੇ ਇੱਥੇ ਜਪ ਤਪ ਕੀਤੇ, ਆਪ ਕਰੇ, ਕਿੰਨੇ ਬਹਿੰਗਮਾਂ ਤੋਂ, ਪਾਠੀ ਸਿੰਘਾਂ ਤੋਂ ਜਪ ਤਪ ਕਰਵਾਏ। ਅਠਾਹਠ ਤੀਰਥ ਗੁਰਬਾਣੀ ਨੇ ਐਵੇਂ ਨਹੀਂ ਆਖਿਆ, ਉੱਥੇ ਨਿਵਾਸ ਕਰਦੇ ਨੇ। ਤੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਬਾਣੀ ਦੇ ਪ੍ਰਵਾਹ ਚਲਾਏ। ਇਹ ਨਹੀਂ ਬਈ ਜਿੰਨਾ ਚਿਰ ਬਾਬਾ ਜੀ ਸਰੀਰ ਕਰਕੇ ਸਨ, ਹੁਣ ਵੀ ਨਿਰੰਤਰ ਉਸੇ ਤਰ੍ਹਾਂ ਬਾਣੀ ਦੇ ਜਾਪ ਚੱਲ ਰਹੇ ਹਨ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਬਾਣੀ ਦੇ ਜਾਪ, ਦਸ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅਖੰਡ ਪਾਠ ਸਾਹਿਬ, ਜਪਜੀ ਸਾਹਿਬ ਦੇ ਪਾਠ, ਭੋਰਾ ਸਾਹਿਬ ਦੇ ਵਿੱਚ ਸੰਪਟ ਪਾਠ। ਕਿਤਨਾ ਮਹਾਕੁੰਭ ਚੱਲ ਰਿਹਾ ਹੈ। ਇਹ ਸਾਧੂ ਦੀ ਕਮਾਈ, ਇਹ ਹੈ ਨਾਮ ਦੀ ਕਮਾਈ, ਕਿਉਂਕਿ ਇਸ ਧਰਤੀ ਨੂੰ ਰੰਗ ਲੱਗਿਆ। ਇੱਥੇ ਬੈਠ ਕੇ ਬਾਬਾ ਜੀ ਨੇ ਜਪ ਤਪ ਕੀਤੇ। ਉਸ ਜਪ ਤਪ ਦੀ ਬਦੌਲਤ ਜਿੱਥੇ ਨਾਮ ਜਪੀਏ ਪ੍ਰਭ ਪਿਆਰੇ, ਸਿਆਸਥਲ ਸੋਹਣ ਚੁਬਾਰੇ। ਅੱਜ ਇੱਥੇ ਇਮਾਰਤਾਂ ਗੁੰਮਟ ਝੂਮਦੇ ਨੇ, ਨਿਸ਼ਾਨ ਸਾਹਿਬ ਝੂਮਦੇ ਨੇ, ਇਹ ਬਾਬਾ ਜੀ ਦੀ ਨਾਮ ਦੀ ਕਮਾਈ ਹੈ। ਕਿਉਂਕਿ ਇਸ ਧਰਤੀ ਨੂੰ ਐਸਾ ਨਾਮ ਦਾ ਰੰਗ ਲੱਗਿਆ। ਕਿਸੇ ਰਿਸ਼ੀ ਨੇ ਤਪੱਸਿਆ ਸਾਧੀ, ਕਿਉਂਕਿ ਜੁਗਾਂ ਜੁਗੰਤਰਾਂ ਤੋਂ ਜਿਹੜੀ ਭਗਤੀ ਵਾਲੀ ਜਗ੍ਹਾ ਉੱਤੇ ਪ੍ਰਗਟ ਹੁੰਦੀ ਹੈ। ਧੰਨ ਬਾਬਾ ਜੰਗੀਰ ਸਿੰਘ ਮਹਾਰਾਜ ਜੀ ਨੇ ਇੱਥੇ ਬੈਠ ਕੇ ਜਪ ਤਪ ਕੀਤੇ ਤੇ ਹੁਣ ਵੀ ਸਤਿਕਾਰਯੋਗ ਮਹਾਂਪੁਰਖ ਬਾਬਾ ਧੰਨਾ ਸਿੰਘ ਜੀ ਬੜੇ ਪ੍ਰੇਮ ਨਾਲ, ਬੜੀ ਸ਼ਰਧਾ ਦੇ ਨਾਲ ਬਾਣੀ ਦੇ ਜਾਪ ਨਿਰੰਤਰ ਚੱਲ ਰਹੇ ਹਨ, ਕਿਉਂਕਿ ਇਸ ਧਰਤੀ ਨੂੰ ਐਸਾ ਨਾਮ ਦਾ ਰੰਗ ਲੱਗਿਆ। ਕਿਸੇ ਰਿਸ਼ੀ ਨੇ ਤਪੱਸਿਆ ਸਾਧੀ ਏ, ਧਰਤੀ ਨੂੰ ਰੰਗ ਲੱਗਿਆ। ਰਿਸ਼ੀ ਨੇ ਤਪੱਸਿਆ ਸਾਧੀ, ਧਰਤੀ ਨੂੰ ਰੰਗ ਲੱਗਿਆ। ਰਿਸ਼ੀ ਨੇ ਤਪੱਸਿਆ ਧਰਤੀ ਨੂੰ ਰੰਗ, ਰਿਸ਼ੀ ਨੇ ਤਪੱਸਿਆ।
ਨਾਮ ਵਾਲਾ ਜੀ ਰੰਗ ਲੱਗਿਆ, ਨਾਮ ਵਾਲਾ ਜੀ ਰੰਗ ਲੱਗਿਆ, ਵਾਲਾ ਜੀ ਓ ਨਾਮ ਨਾਮ ਵਾਲਾ ਜੀ ਰੰਗ ਲੱਗਿਆ, ਨਾਮ ਵਾਲਾ ਜੀ ਰੰਗ ਲੱਗਿਆ। ਰਿਸ਼ੀ ਨੇ ਤਪੱਸਿਆ ਸਾਡੀ ਧਰਤੀ ਨੂੰ ਰੰਗ ਲੱਗਿਆ, ਰਿਸ਼ੀ ਨੇ ਤਪੱਸਿਆ ਸਾਡੀ ਧਰਤੀ ਨੂੰ ਰੰਗ ਲੱਗਿਆ, ਰਿਸ਼ੀ ਨੇ ਤਪੱਸਿਆ ਧਰਤੀ ਨੂੰ, ਰਿਸ਼ੀ ਨੇ ਤਪੱਸਿਆ। ਲਾਲ ਰੰਗ ਜਿਸ ਕੋ ਲੱਗਾ ਤਿਸ ਕੈ ਬੜ ਭਾਗਾ, ਮੈਲਾ ਕਦੇ ਨਾ ਹੋਵਈ ਨਾ ਲਾਗੈ ਦਾਗਾ। ਨਾਮ ਦਾ ਰੰਗ। ਤੇ ਉਹ ਸਾਧੂ ਮਹਾਤਮਾ ਉਹ ਪ੍ਰੇਮੀ ਕਹਿੰਦਾ, ਫਿਰ ਤੇ ਤੁਹਾਡੇ ਬੜੇ ਮਾੜੇ ਕਰਮ ਨੇ, ਗੰਗਾ ਦਾ ਤੀਰਥ ਕੋਲੇ ਹੁੰਦਿਆਂ ਤੁਸੀਂ ਇਸ਼ਨਾਨ ਨਹੀਂ ਕੀਤਾ। ਉਹ ਕਹਿੰਦਾ ਮੈਨੂੰ ਨਹੀਂ ਪਤਾ ਵੀ ਗੰਗਾ ਦਾ ਇਸ਼ਨਾਨ ਕਿੱਥੇ ਹੈ। ਇਤਨੇ ਨੂੰ ਤਿੰਨ ਗਊਆਂ ਆਈਆਂ, ਕਾਲੀਆਂ ਸ਼ਾਹ, ਜਿੱਥੇ ਉਹ ਰਿਸ਼ੀ ਇਸ਼ਨਾਨ ਕਰਦਾ ਸੀ ਉਹ ਪਾਣੀ ਦਾ ਟੋਭਾ ਲੱਗਿਆ ਹੋਇਆ ਸੀ, ਚੜਾ ਲੱਗਿਆ ਹੋਇਆ ਸੀ। ਉਹ ਤਿੰਨੇ ਗਊਆਂ ਉਹਦੇ ਵਿੱਚ ਵੜ ਗਈਆਂ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਉਹ ਜਦੋਂ ਉਹਦੇ ਵਿੱਚ ਵੜੀਆਂ, ਕਾਲੀਆਂ ਸ਼ਾਹ ਸੀ, ਤੇ ਜਦੋਂ ਬਾਹਰ ਨਿਕਲੀਆਂ ਚਿੱਟੀਆਂ ਦੁੱਧ ਵਰਗੀਆਂ ਹੋ ਕੇ ਨਿਕਲ ਆਈਆਂ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਚਿੱਟੀਆਂ ਦੁੱਧ ਵਰਗੀਆਂ ਹੋ ਕੇ ਨਿਕਲੀਆਂ। ਉਹ ਵੇਖਦਾ ਵੀ ਇਹ ਕੀ ਕਾਲੀਆਂ ਸੀ, ਚਿੱਟੀਆਂ ਕਿਵੇਂ ਹੋ ਗਈਆਂ? ਤੇ ਉਹ ਮਹਾਤਮਾ ਕਹਿੰਦੇ ਇਹਨਾਂ ਨੂੰ ਹੀ ਪੁੱਛ ਲੈ ਭਾਈ। ਉਹ ਕਹਿੰਦੀ ਇੱਕ ਗੰਗਾ, ਇੱਕ ਜਮਨਾ, ਇੱਕ ਸਰਸਵਤੀ। ਦੁਨੀਆ ਦੇ ਲੋਕ ਆਉਂਦੇ ਨੇ, ਸਾਡੇ ਵਿੱਚ ਇਸ਼ਨਾਨ ਕਰਦੇ ਨੇ, ਮੈਲ ਨਾਲ ਭਰ ਜਾਂਦੀਆਂ।
ਪਰ ਸਾਧੂ ਦੇ ਚਰਨਾਂ ਦੀ ਧੂੜੀ ਨਾਲ ਇਹ ਸਾਡੀ ਮੈਲ ਕੱਟੀ ਜਾਂਦੀ ਹੈ, ਕਿਉਂਕਿ ਗੁਰਬਾਣੀ ਕਹਿੰਦੀ ਹੈ ਭਾਈ, ਤੀਰਥ ਵੀ ਲੋਚਦੇ ਸਾਧੂ ਦੀ ਧੂੜੀ ਤਾਈਂ, ਤੀਰਥ ਵੀ ਲੋਚਦੇ ਸਾਧੂ ਦੀ ਧੂੜੀ ਤਾਈਂ, ਵੀ ਲੋਚਦੇ ਦੀ ਧੂੜੀ ਤਾਈਂ, ਉਹ ਤੀਰਥ ਵੀ ਲੋਚ ਧੂੜੀ ਤਾਂ ਤੀਰਥ ਵੀ ਲੋਚਦੇ ਸੰਤਾਂ ਦੀ ਧੂੜੀ ਤਾਈਂ, ਤੀਰਥ ਵੀ ਲੋਚਦੇ ਸੰਤਾਂ ਦੀ ਧੂੜੀ ਤਾਈਂ। ਦੀ ਧੂੜੀ ਤਾਈਂ। ਸੰਤਾਂ ਦੀ, ਸਾਧੂਆਂ ਦੀ ਧੂੜੀ ਨੂੰ ਤੀਰਥ ਲੋਚਦੇ ਨੇ ਵੀ ਕੋਈ ਮਹਾਤਮਾ ਆਵੇ, ਕੋਈ ਬੰਦਗੀ ਵਾਲੀ ਰੂਹ ਆਵੇ, ਅਸੀਂ ਮੈਲ ਨਾਲ ਭਰ ਜਾਂਦੇ ਆ ਤੇ ਉਹ ਸਾਡਾ ਭਾਰ ਚੱਕ ਲਵੇ। ਆਖੋ ਸਤਨਾਮ ਸ਼੍ਰੀ। ਉਹ ਸਾਡਾ ਭਾਰ ਚੱਕ ਲਵੇ। ਉਹ ਕਹਿੰਦੀ ਇੱਕ ਗੰਗਾ, ਇੱਕ ਜਮਨਾ, ਇੱਕ ਸਰਸਵਤੀ ਮੈਲ ਨਾਲ ਭਰ ਜਾਂਦੀ ਆ, ਪਰ ਆ ਸਾਧੂ ਬੰਦਗੀ ਵਾਲਾ ਇਹਦੇ ਜਿੱਥੇ ਇਸ਼ਨਾਨ ਕਰਦਾ, ਇਹਦੀ ਧੂੜੀ ਲੈ ਕੇ ਅਸੀਂ ਫੇਰ ਨਿਰਮਲ ਹੋ ਜਾਂਦੀਆਂ, ਅਸੀਂ ਫੇਰ ਪਵਿੱਤਰ ਹੋ ਜਾਂਦੀਆਂ ਨੇ। ਉਹ ਮਹਾਂਪੁਰਖ ਧੰਨ ਬਾਬਾ ਜੰਗੀਰ ਸਿੰਘ ਜੀ ਮਹਾਰਾਜ, ਸਾ ਜਿਸ ਦੇ ਪ੍ਰਥਾਏ ਗੁਰਬਾਣੀ ਆਖਦੀ ਹੈ, ਜਿਨ ਸਾਸ ਗਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸਸੇਈ ਨਾਨਕਾ ਪੂਰਨ ਸੋਈ ਸੰਤ। ਉਹ ਮਹਾਤਮਾ ਜਿਨ੍ਹਾਂ ਨੇ ਸਾਸ ਸਵਾਸ ਬਾਣੀ ਦਾ ਸਿਮਰਨ ਕੀਤਾ, ਅਜਿਹੇ ਮਹਾਪੁਰਸ਼ਾਂ ਨੂੰ ਤੀਰਥ ਵੀ ਲੋਚਦੇ ਨੇ, ਕਿਉਂਕਿ ਗੁਰਬਾਣੀ ਦਾ ਫੈਸਲਾ। ਨਾਨਕ ਕੱਚੜਿਆਂ ਤੋੜ ਟੋਂਡ ਸੱਜਣ ਸੰਤ ਪੱਕਿਆਂ ਓਏ, ਜੇ ਬੰਦਾ ਵਿਛੜੈ ਓਏ ਮੋਇਆ ਨਾ ਜਾਈ ਛੋੜ। ਉਹ ਤੇ ਸਾਧੂ ਤੇ ਜਿਉਂਦਿਆਂ ਦੁਨੀਆ ਜਿਉਂਦਿਆਂ ਨੂੰ ਛੱਡ ਜਾਂਦੀ ਹੈ, ਪਰ ਸਾਧੂ ਦੇ ਜੇ ਲੜ ਲੱਗ ਜਾਈਏ ਨਾ, ਉਹ ਮੋਇਆਂ ਦਾ ਵੀ ਸਾਥ ਨਹੀਂ ਛੱਡਦੇ। ਰਾੜਾ ਸਾਹਿਬ ਵਾਲੇ ਮਹਾਂਪੁਰਖ ਧਾਰਨਾ ਪੜ੍ਹਦੇ ਸਨ, ਪੜ੍ਹਿਓ ਭਾਈ। ਸਾਧੂ ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ, ਦੁਨੀਆ ਛੱਡੇ ਜਿਉਂਦਿਆਂ ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ। ਦੁਨੀਆ ਛੱਡੇ ਜਿਉਂਦਿਆਂ ਨੂੰ ਮੋਇਆਂ,
ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ,
ਦੁਨੀਆ ਛੱਡੇ
ਜਾਂਦਿਆਂ ਨੂੰ ਵੀ ਸਾਥ ਨਿਭਾਉਂਦੇ ਨੇ, ਜਾਂ ਛੱਡੇ ਜਾਂਦਿਆਂ ਨੂੰ ਸਾਥ ਨਿਭਾਉਂਦੇ ਨੇ, ਜਾਂ ਛੱਡੇ ਜਾਂਦਿਆਂ ਨੂੰ ਸਾਥ ਨਿਭਾਉਂਦੇ ਨੇ, ਜਾਂ ਛੱਡੇ ਜਾਂਦਿਆਂ ਨੂੰ।
ਮੋਇਆਂ ਦਾ ਵੀ ਸਾਥ ਨਿਭਾਉਂਦੇ ਜੀ, ਸਾਥ ਨਿਭਾਉਂਦੇ। ਦੁਨੀਆ ਛੱਡੇ ਜਿਉਂਦਿਆਂ ਨੂੰ ਸਾਧੂ ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ। ਦੁਨੀਆ ਛੱਡੇ ਜਿਉਂਦਿਆਂ ਨੂੰ ਮੋਇਆਂ ਦਾ ਵੀ
ਵੀ ਸਾਥ ਨਿਭਾਉਂਦੇ ਨੇ, ਜਾਂ ਛੱਡੇ ਜਾਂਦਿਆਂ ਨੂੰ ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ, ਜਾਂ ਛੱਡੇ
ਜਿਉਂਦਿਆਂ ਨੂੰ।
ਨਿਭਾਉਂਦੇ ਨੇ, ਦੁਨੀਆ ਛੱਡੇ ਜਾਂਦਿਆਂ ਨੂੰ ਦਾ ਵੀ ਸਾਥ ਨਿਭਾਉਂਦੇ ਨੇ, ਜਾਂ ਛੱਡੇ ਜਾਂਦਿਆਂ ਨੂੰ।
ਨਾਨਕ ਕੱਚੜਿਆਂ ਸਿਉ ਤੋੜ ਟੋਂਡ ਸੱਜਣ ਸੰਤ ਪੱਕਿਆਂ ਓਏ ਜੀਵੰਦੈ, ਵਿਛੜੈ ਉਹ ਮੋਇਆ ਨਾ ਜਾਈ ਛੋੜ। ਤੇ ਸਾਧੂ ਮੋਇਆਂ ਦਾ ਵੀ ਸਾਥ ਨਿਭਾਉਂਦੇ ਨੇ, ਛੱਡਦੇ ਨਹੀਂ ਜਿਹੜਾ ਉਹਨਾਂ ਦੇ ਲੜ ਲੱਗ ਜਾਂਦਾ। ਹਰ ਕਾ ਸੇਵਕ ਹਰ ਹੀ ਜੇਹਾ, ਭੇਦ ਨ ਜਾਣੋ ਮਾਨਸ ਦੇਹਾ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਥਨ ਕਰਦੇ ਨੇ, ਭਾਈ ਹਰੀ ਦਾ ਸੇਵਕ ਹਰੀ ਵਰਗਾ ਹੀ ਹੈ। ਤਦੇ ਤੇ ਤੀਰਥ ਲੋਚਦੇ ਨੇ, ਸਿਮਰਨ ਕਰਨ ਵਾਲਾ, ਨਾਮ ਜਪਣ ਵਾਲਾ ਕੋਈ ਆ ਜੇ ਤੇ ਸਾਡੀ ਮੈਲ ਚੁੱਕ ਲਵੇ, ਸਾਡਾ ਭਾਰ ਚੁੱਕ ਲਵੇ। ਇਸੇ ਕਰਕੇ ਗੁਰਬਾਣੀ ਨੇ ਆਖਿਆ, ਭਾਈ ਪਿਆਰੇ ਜੀ, ਜਿੱਥੇ ਵਾਸਾ ਸਾਧੂਆਂ ਦਾ, ਵਾ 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 ਵਾ, ਜਿੱਥੇ ਵਾਸਾ ਸਾਧੂਆਂ ਦਾ ਜੀ, ਜਿੱਥੇ ਵਾਸਾ, ਵਾ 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 ਵਾ। ਬਾਣੀ ਕਹਿੰਦੀ ਜਿੱਥੇ ਵਾਸਾ ਸਾਧੂਆਂ ਦਾ, ਪਿਆਰੇ ਜੀ, ਜਿੱਥੇ ਵਾਸਾ ਸਾਧੂਆਂ ਦਾ ਹੈ ਜੀ, ਜਿੱਥੇ ਵਾ, ਬੋਲੋ ਬੋਲੋ, ਵਾ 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 ਵਾ। ਅਠਾਹਟ ਤੀਰਥ ਨਿਵਾਸ ਓਥੇ ਕਰਦੇ ਨੇ, ਅਠਾਹਟ ਤੀਰਥ ਨਿਵਾਸ ਓਥੇ ਕਰਦੇ ਨੇ, ਜਿੱਥੇ ਵਾਸਾ ਸਾਧੂਆਂ ਦਾ। ਤੀਰਥ ਨਿਵਾਸ ਜਿੱਥੇ ਵਾਸਾ ਨਿਵਾਸ।